ਜੀ ਆਪਣੇ ਪਿੰਡ ਇੱਕ ਜ਼ਹਿਰੀਲੀ ਕੈਂਸਰ ਦੀ ਮਲ ਫੈਕਟਰੀ ਲੱਗ ਰਹੀ ਆ ਇਹਦੇ ਨਾਲ ਦੀਆਂ ਚਾਰ ਫੈਕਟਰੀਆਂ ਮਤਲਬ ਲੱਗ ਰਹੀਆਂ ਨੇ ਚਾਰਾਂ ਦਾ ਵਿਰੋਧ ਆ ਚਾਰਾਂ ਦੇ ਕੰਮ ਬੰਦ ਆ ਤਿੰਨਾਂ ਦਾ ਸਾਰੀ ਕੰਮ ਬੰਦ ਆ ਚੌਥੀ ਆਪਣੀ ਇਹ ਸੀ ਸਾਨੂੰ ਪ੍ਰਸ਼ਾਸਨ ਕਹਿੰਦਾ ਸੀ ਕਰ ਦੰਨੇ ਆ ਜੀ ਕਰ ਦੰਨੇ ਆ ਏਦਾਂ ਕਹਿ ਕੇ ਸਾਨੂੰ ਰਿਟਰਨ ਦੇ ਵਿੱਚ ਵੀ ਦੇ ਦਿੱਤਾ ਸੀ ਇੱਕ ਵੀ ਕੰਮ ਬੰਦ ਕੀਤਾ ਜਾਊਗਾ ਜੀ ਸੀ ਸਾਹ ਨੂੰ ਇੱਕ ਡਿਸੀਜ਼ਨ ਹੀ ਆਪਣੇ ਮੈਂਬਰਾਂ ਦੀ ਕਮੇਟੀ ਬਣਾਤੀ ਸੀ ਪੰਜੇ ਉਹਨਾਂ ਦੇ ਜਿਹੜੇ ਬੰਦੇ ਨੇ ਉਹਦੇ ਸਾਈਨ ਨੇ ਸਾਰਾ ਕੁਝ ਹੈਗਾ ਵੀ ਇਹ ਕੰਮ ਅੱਜ ਤੋਂ ਬੰਦ ਰੱਖੂਗਾ ਪਰਮਿੰਦਰ ਸਿੰਘ ਕਿੰਨੇ ਮਹੀਨੇ ਹੋਗੇ ਔਰ ਉਲਟਾ ਹੋਇਆ ਕਿ ਅਸੀਂ ਅਵੇਸਲੇ ਹੋਗੇ ਵੀ ਚਲੋ ਪ੍ਰਸ਼ਾਸਨ ਨੂੰ ਕਹਿੰਦਾ ਪਰ ਉਹਨਾਂ ਨੇ ਕੰਮ ਇੰਨਾ ਤੇਜ਼ ਕਰਤਾ ਵੀ ਫੈਕਟਰੀ ਖੜੀ ਕਰਤੀ ਅਸੀਂ ਡੇ ਬਾਏ ਡੇ ਕਹਿੰਦੇ ਰਹੇ ਹਾਂ ਹੁਣ ਵੀ ਕਹਿੰਦੇ ਰਹੇ ਹਾਂ ਪਰ ਸਾਡੀ ਕਿਸੇ ਨੇ ਨਹੀਂ ਸੁਣੀ ਫੇਰ ਸਾਡੇ ਖਿਲਾਫ ਇੱਕ ਇਹਨਾਂ ਨੇ ਰਿਟ ਪਾਈ ਆ ਵੀ ਆ ਚਾਰ ਪੰਜ ਬੰਦੇ ਆ ਉਸ ਕਹਾ ਬਾਤੋਂ ਜਿਹੜੇ ਫੈਕਟਰੀ ਦਾ ਵਿਰੋਧ ਕਰਦੇ ਆ ਬਾਕੀ ਸਾਰਾ ਆਪਣੇ ਨਾਲ ਆ ਫੇਰ ਜਦੋਂ ਸਾਡੇ ਬਿੰਦ ਦਾ ਬਾਈਕਟ ਹੋਇਆ ਸਾਡੇ ਬਿੰਦ ਦਾ ਨਹੀਂ ਨਾਲ ਟੱਪਰੀਆਂ ਦਾ ਅਖੀਰ ਨਹੀਂ ਆਦਾ ਤਾਂ ਤੁਸੀਂ ਖੋਦ ਸਾਰੇ ਪੱਤਰਕਾਰ ਸਾਹਿਬਾਨ ਨੂੰ ਪਤਾ ਵੀ ਸਾਰਾ ਬਾਈਕਾਟ ਕਿੰਨੀਆਂ ਕਿ ਵੋਟਾਂ ਪਈਆਂ ਕੀ ਸੀ ਸਾਰਾ ਪਿੰਡ ਇੱਕ ਮੋਰੀ ਜੀ ਲੰਘਿਆ ਸਾਰਾ ਪਿੰਡ ਵਿਰੋਧ ਕਰਦਾ ਬੱਚਾ ਬੱਚਾ ਵਿਰੋਧ ਕਰਦਾ ਬੱਚਾ ਬੱਚਾ ਮਰਨ ਦੇ ਖੜਾ ਫਿਰ ਸਰਕਾਰ ਨੂੰ ਵੀ ਪਤਾ ਚੰਗੀ ਤਰ੍ਹਾਂ ਲੱਗ ਗਿਆ ਸਬੂਤ ਵੀ ਹੋ ਗਿਆ ਪਰ ਸਰਕਾਰ ਦੇ ਕੰਨਾਂ ਤੇ ਜੋ ਨਹੀਂ ਸਰਕੀ ਫਿਰ ਵੀ ਕਹਿੰਦੇ ਰਹੇ ਹਾਂਜੀ ਕਰਦੇ ਹਾਂਜੀ ਕਰਦੇ ਹਾਂ ਪਰ ਲਾਸਟ ਤੇ ਅੱਜ ਅਸੀਂ ਐਂਡ ਤੇ ਅੱਕ ਕੇ ਰਸਤਾ ਬੰਦ ਕਰਿਆ ਸਾਨੂੰ 2 ਮਹੀਨੇ ਹੋ ਗਏ ਰੋੜਾ ਤੇ ਫਿਰਦਿਆਂ ਨੂੰ ਤੱਤੇ ਰੇਤੇ ਦੇ ਬੈਠੇ ਆ ਛਾਂਤ ਮੇਂ ਹੀ ਬੈਠੇ ਆਂ ਪਰ ਅਸੀਂ ਅੱਜ ਆਕ ਕੇ ਇਸ ਸੈਕਟਰੀ ਦਾ ਕੰਮ ਬੰਦ ਕੀਤਾ ਕਿਉਂਕਿ ਜੇ ਇਹ ਕੰਮ ਨਹੀਂ ਬੰਦ ਕਰਦੇ ਤਾਂ ਦਸਾਂ ਦਿਨਾਂ ਦੇ ਵਿੱਚ ਇੰਨੇ ਤੇ ਸਾਮਾਨ ਆ ਰਿਹਾ 100-100 ਜਿਹੜਾ ਇਹਨਾਂ ਦਾ ਕੰਕਰੀਟ ਪਾਉਣ ਵਾਲਾ ਸਾਮਾਨ ਉਹ ਤੇ ਇੰਗਲਾਂ ਚਦਰਾਂ ਆ ਚਾਰ ਦਿਨ ਚ ਨਹੀਂ ਛੱਡ ਖੜਾ ਕਰਤਾ ਲੇਬਰ ਇੰਨੀ ਵਧਾ ਦਿੱਤੀ ਬਾਹਰੋਂ ਪਤਾ ਨਹੀਂ ਕਿੰਨੇ ਪਏ ਨੇ ਕਿੰਨੇ ਕੋਈ ਸਾਡੀ ਪ੍ਰਸ਼ਾਸਨ ਨਹੀਂ ਸੁਣਵਾਈ ਕਰਦਾ ਕੋਈ ਕੋਈ ਸੁਣਵਾਈ ਨਹੀਂ ਹੁੰਦੀ ਦੀਸ ਇਸ ਸਾਹਿਬ ਨੇ ਅਸੀਂ ਮੀਟਿੰਗ ਕੀਤੀ ਸੀ ਖੁਦ ਮੈਂ ਮੀਟਿੰਗ ਦੇ ਵਿੱਚ ਸੀਗਾ ਉੱਥੇ 5000 ਬੰਦੇ ਇਕੱਠੇ ਸੀ ਤੁਸੀਂ ਦੇਖਿਆ ਤਾਲਮੇਲ ਕਮੇਟੀ ਬਣ ਗਈ ਜਿਹੜੀਆਂ ਸਾਡੀਆਂ ਫੈਕਟਰੀਆਂ ਨੇ ਉਹ ਸਾਡੀਆਂ ਚਾਰ ਫੈਕਟਰੀਆਂ ਚਾਰੇ ਜਗ੍ਹਾ ਤੱਕ ਤਾਲਮੇਲ ਕਮੇਟੀ ਸਾਡੀ ਬਣ ਗਈ ਆ ਪਰ ਉਹਦੇ ਵਿੱਚ ਹੋਇਆ ਕੀ ਆ ਵਿਚਾਰ ਕਰ ਲਈ ਵੀ ਦੇਖੋ ਜੀ ਅਸੀਂ ਉਹਨੂੰ ਕਿਹਾ ਵੀ ਸਾਡੇ ਕੰਮ ਚੱਲਦਾ ਹੈ ਤਾਂ ਤਾਲਮੇਲ ਕਮੇਟੀ ਨੇ ਕਿਹਾ ਵੀ ਸਾਡੇ ਕੰਮ ਬੰਦ ਹੈ ਤੁਸੀਂ ਬੰਦ ਕਰ ਦਿਓ ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤੁਸੀਂ ਸਾਨੂੰ ਦੱਸੋ ਉਸ ਤੋਂ ਬਾਅਦ ਸਾਰੀਆਂ ਕਿਸਾਨ ਜਥੇਬੰਦੀਆਂ ਨਾਲ ਸਾਡੀ ਮੀਟਿੰਗ ਹੋ ਗਈ ਐਕਸ਼ਨ ਕਮੇਟੀ ਦੀ ਸਾਰਿਆਂ ਨੇ ਕਹਿਤਾ ਵੀ ਇਹ ਕੰਮ ਆ ਜਿਹੜਾ ਸਵੇਰੇ ਬੰਦ ਕੀਤਾ ਜਾਊਗਾ ਅੱਜ 15 ਤਰੀਕ ਨੂੰ ਅੱਜ 15 ਤਰੀਕਾ 6ਵੇਂ ਮਹੀਨਾ 2024 ਅਸੀਂ ਸਵੇਰੇ 7 ਵਜੇ ਆ ਕੇ ਕੰਮ ਬੰਦ ਕਰਤਾ ਜੀ ਫਿਰ ਕੋ ਫੈਕਟਰੀ ਦਾ ਕੰਮ ਬੰਦ ਕੀਤਾ ਤਾਂ ਵੀ ਜਿੱਥੇ ਰੁਕੇ ਹੋਏ ਹਾਂ ਸਰਕਾਰ ਰੁਕੇ ਆ ਜੀ ਫੈਕਟਰੀ ਦਾ ਕੰਮ ਬੰਦ ਕਰਨ ਲਈ ਹੋਰ ਸਾਡਾ ਕੋਈ ਪਰਪਸ ਨਹੀਂ ਹੈ ਦੇਖੋ ਸ਼ਾਮ ਵੇਲੇ ਧਰਨਾ ਸਾਡਾ ਚੱਲਦਾ ਫੈਕਟਰੀ ਦੇ ਮੁਰੇ ਉਹ ਅਸੀਂ ਦਾ ਪ੍ਰੋਟੈਸਟ ਆ ਪਾ ਜਾਰੀ ਰੱਖਿਆ ਹੋਇਆ ਹੈ ਆਹ ਸਿਰਫ ਕੰਮ ਬੰਦ ਕਰਨ ਲਈ ਅਸੀਂ ਦੋ ਸਾਈਡਾਂ ਤੋਂ ਸੜਕਾ ਬੰਦ ਕਰਤੀਆਂ ਤੇ ਅਸੀਂ ਕੋਈ ਸਮਾਨ ਇਹਦੇ ਅੰਦਰ ਨਹੀਂ ਹੈ ਇਹ ਦੋ ਜਗ੍ਹਾ ਜੇ ਇੱਕ ਪਿੰਡ ਵਾਲੇ ਪਾਸੇ ਇੱਕ ਨਹਿਰ ਵਾਲੇ ਪਾਸੇ ਸਾਡੇ ਪਿੰਡ ਦਾ ਰਸਤਾ ਹੈ ਸਾਡੇ ਨਗਰਾਂ ਦੇ ਸਾਰੇ ਮੁਸਕਾਬਾ ਖੇਰੀਆਂ ਟੱਪੀਆਂ ਸਿਆਲਾ ਜੋ ਵੀ ਆਵਲ ਨਗਰ ਨੇ ਇਹਨਾਂ ਨੇ ਇਕੱਠੇ ਹੋ ਕੇ ਬੰਦ ਕੀਤਾ ਸਾਨੂੰ ਇਹਦੇ ਵਿੱਚ ਕੋਈ ਤਰ੍ਹਾਂ ਨਹੀਂ ਸਾਡਾ ਹੀ ਰਸਤਾ ਸੀ ਆ ਫੇਰ ਰੁਕਿਆ ਹੋਇਆ ਅਸੀਂ 2 ਸਾਲ ਤੋਂ ਹੀ ਫਲਸ ਲੜਦੇ ਆਉਨੇ ਆ ਇਹ ਅਸੀਂ 40 50 45 ਦਿਨ ਤੋਂ ਤਾਂ ਮਿਲ ਗਿਆ ਫੈਕਟਰੀ ਸਾਹਮਣੇ ਪਰ ਸਾਡੀ ਕੋਈ ਇਹਨੇ ਕੋਈ ਸਾਰ ਨਹੀਂ ਲਈ ਅੰਦਰ ਕੰਮ ਚੱਲ ਰਹੇ ਆ ਇਸ ਕਰਕੇ ਅਸੀਂ ਇਹ ਰਸਤਾ ਨੂੰ ਰੋਕਣ ਦੀ ਕੋਸ਼ਿਸ਼ ਕਰਤਾ ਜੀ ਬੀਸੀ ਸਾਹਿਬ ਨੂੰ ਵੀ ਮਿਲੇ ਸੀ ਦੋ ਤਿੰਨ ਦਿਨ ਪਹਿਲਾਂ ਉਹਨਾਂ ਵੱਲੋਂ ਕੀ ਇਸ਼ਾਰਾ ਚ ਦਿੱਤਾ ਗਿਆ ਜੀ ਉਹਨਾਂ ਕੋਈ ਇਸ਼ਾਰਾ ਨਹੀਂ ਦਿੱਤਾ ਉਹ ਕਹਿੰਦੇ ਕਮੇਟੀ ਬਣ ਗਈ ਥੋੜੀ ਅਸੀਂ ਕਹਾ ਵੀ ਜਿੰਨੀ ਜਿੰਨੀ ਕਮੇਟੀ ਨੇ ਰਿਪੋਰਟ ਨਹੀਂ ਆਉਂਦੀ ਤੈਨੂੰ ਇਹਨੂੰ ਵੀ ਕੰਮ ਬੰਦ ਕਰਾਓ ਜਦੋਂ ਦੂਜੇ ਦਿਨਾਂ ਫੈਕਟਰੀ ਦਾ ਕੰਮ ਬੰਦ ਹੈ ਇਧਰ ਨਾ ਲੱਗੇ ਨੇ ਇਹ ਬੈਟਰੀਆਂ ਨਹੀਂ ਹੁਣ ਸਾਡੀ ਚਾਰਾਂ ਦੀ ਕਮੇਟੀ ਬਣੀ ਗਈ ਹੈ ਜਿੱਤੇ ਭੁੰਦੜੀ ਖਾੜਾ ਅੰਗਰਾਲੀ ਦਾ ਜਪੂਤਾ ਦੇ ਮੁਸਕਬਾ ਜੀ ਹੁਣ ਸਾਡੀ ਕਮੇਟੀ ਦਾ ਫੈਸਲਾ ਹੈ ਵੀ ਜਿੰਨਾ ਚਿਰ ਕੋਈ ਫੈਸਲਾ ਨਹੀਂ ਹੁੰਦਾ ਕਿਸੇ ਬ ਮੋਸਕਾ ਬਾਅਦ ਬਾਇਓ ਕੈਮੀ ਦੀ ਦਾ ਰਸਤਾ ਇਹ ਕਿੰਨੇ ਦਿਨ ਲਈ ਰੁਕਿਆ ਜੀ ਕੋਈ ਬਦਲ ਕਿੰਨੇ ਦਿਨ ਰੁਕਿਆ ਜੀ ਇਹ ਜਿਹੜਾ ਧਰਨਾ ਚੱਲ ਰਿਹਾ ਫੈਕਟਰੀ ਦੇ ਸਾਹਮਣੇ ਉਹ ਲਗਾਤਾਰ ਚੱਲ ਰਿਹਾ ਉਹ ਚੱਲ ਰਿਹਾ ਜੀ ਉੱਥੇ ਬੰਦੇ ਬੈਠੇ ਨੇ ਜੀ ਕੀ ਆਪਣੇ ਸਬੰਧਤ ਅਧਿਕਾਰੀਆਂ ਨੇ ਤੁਹਾਡੇ ਨਾਲ ਕੋਈ ਕੰਟੈਕਟ ਕੀਤਾ ਜੀ ਨਹੀਂ ਕੋਈ ਗੱਲ ਲੱਗ ਨਹੀਂ ਤਾ ਤੇ ਕੋਈ ਆਪਣੇ ਮਾਨਯੋਗ ਅਦਾਲਤ ਦਾ ਕੋਈ ਸਾਰਾ ਲੈਂਦਾ ਜੀ ਨਹੀਂ ਜੀ ਸਾਡੇ ਤੋਂ ਕੋਈ ਕੇਸ ਕੀਤਾ ਅਸੀਂ ਉਹਦਾ ਜਵਾਬ ਦਿੰਦਾ ਅਸੀਂ ਆਪਣੇ ਤੋਂ ਕੋਈ ਕੇਸ ਨਹੀਂ ਕੀਤਾ ਔਰ ਫੈਕਟਰੀ ਦੇ ਕਹਿੰਦੇ ਮਾਲਕ ਵੱਲੋਂ ਕੋਈ ਰਫਲ ਨਾਲ ਤਿੰਨ ਤਰੀਕ ਨੂੰ ਜੀ ਜਦੋਂ ਸਵੇਰੇ ਸਵੇਰੇ ਅਲੀ ਦੇ ਧਰਨਾ ਦੇ ਰੋਜ਼ ਮੁੰਦੇ ਸੀ 10 15 ਬੰਦੇ ਇਹ ਰਫਾ ਲੈ ਕੇ ਆਇਆ ਚੌਂਡ ਜਵਦਾ ਲੱਗਿਆ ਬੋਡਾਂ ਜਿ ਪਈਆਂ ਸੀ ਕਿਦਨੇ ਵਾ ਸੀ ਇਹ ਸਾਰੇ ਬੰਦੇ ਉਸ ਗਾਲਾ ਕੱਢ ਕੇ ਗਏ ਅੱਗੇ ਬੋਰਡ ਕੋਲ ਕੰਪਲੀਟ ਕੀਤੀ ਐ ਸਸੂ ਮੈਡਮ ਕੋਲ ਜਾ ਕੇ ਆਏ ਸਾਡੀ ਕੋਈ ਸੁਣਾਈ ਨਹੀਂ ਅਖੀਰ ਤੋ ਤਾਂ ਕਦਮ ਚੁੱਕੇ ਜੀ ਸਰ ਮੁਸ਼ਕਵਾ ਦਾ ਕੀ ਮਾਮਲਾ ਜੀ ਜਿਹੜੇ ਉਹ ਧਰਨਾ ਲਈ ਬੈਠੇ ਨੇ ਕਾਫੀ ਦੇਰ ਤੋਂ ਲੋ ਜਿਹੜੀ ਉਹ ਫੈਕਟਰੀ ਦੇ ਗਏ ਲੋਕ ਜਿਹੜਾ ਪ੍ਰੋਟੈਸਟ ਕਰ ਰਹੇ ਆ ਪੀਸਫੁੱਲ ਜਿਹੜਾ ਪ੍ਰੋਟੈਸਟ ਚੱਲਿਆ ਅੱਜ ਵੀ ਜਿਹੜਾ ਫੈਕਟਰੀ ਦੇ ਦੋਨੇ ਪਾਸੇ ਉਹ ਲੋਕ ਸੜਕ ਦੇ ਪੀਸਫੁੱਲੀ ਬੈਠੇ ਆ ਜਿਹਦੇ ਹੁੰਦੀ ਸੜੇ ਮਾਣੂਗੇ ਸਤੀ ਸਾਹਿਬ ਨੇ ਅੱਜ ਐਸਪੀ ਹੈੱਡਕੁਆਟਰ ਸ਼੍ਰੀ ਤਰਨ ਲ)^{} ਨਦਨ ਸਾਹਿਬ ਤੇ ਸਾਡੀ ਜਿਹੜੀ ਫੋਰਸ ਪ੍ਰੋਪਰ ਲੱਗੀ ਹੋਈ ਆ ਅਪਰਕਸੀਵੇਟ 60 ਜਵਾਨ ਸਾਡੇ ਤੇ ਪਾਇਨਾਤ ਨੇ ਤਾਂ ਗੜੀ ਕੋ ਲਾਰਡ ਡੋਟ ਦੀ ਪ੍ਰੋਬਲਮ ਜਿਹੜੀ ਆ ਬਿਲਕੁਲ ਵਰਕਰਾਂ ਦੇ ਕਿਸੇ ਨੂੰ ਵੀ ਸ਼ਾਂਤੀ ਭੰਗ ਕਰਨ ਦੀ ਆਗਿਆ ਨਹੀਂ ਦੇਵਾਂਗੇ ਤੇ ਕਾਨੂੰਨ ਦੇ ਅਨਸਾਰ ਜੋ ਕਾਰ ਵੀ ਜੇ ਕੋਈ ਵਾਇਲੇਸ਼ਨ ਕਰੂਗਾ ਉਹਦੇ ਖਾਪ ਸਖਤ ਕਾਰਵਾਈ ਕੀਤੀ ਜਾਊ